ਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ,
ਦੇ ਮਹਾਰਾਜ ਸੱਚੇ ਪਾਤਸ਼ਾਹ ਮਰਦਾਨਿਆ,
ਕਹਿੰਦੇ ਉਹ ਵੇਖ ਸਾਹਮਣੇ
ਉਹ ਵੇਖ ਸਾਹਮਣੇ
ਉਹ ਦੀਵਾ ਬਲਦਾ ਪਿਆ ਨਾ ਇੱਕ ਛਪਰੀ ਦੇ ਵਿੱਚ,
ਦੀਵਾ ਬਲਦਾ ਪਿਆ ਨਾ ਛਪਰੀ ਦੇ ਵਿੱਚ,
ਕਹਿੰਦੇ ਅੱਜ ਰਾਤ ਆਪਾਂ ਇੱਥੇ ਕੱਟਣੀ ਹੈ।
ਅੱਜ ਰਾਤ ਆਪਾਂ ਇੱਥੇ ਕੱਟਣੀ।
ਮਰਦਾਨਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਇੱਥੇ ਨੇੜੇ ਤੇੜੇ ਕੋਈ ਨਗਰ ਕੋਈ ਪਿੰਡ ਨਹੀਂ ਹੈ, ਆਪਾਂ ਪਿੰਡ ਦੇ ਵਿੱਚ ਰਾਤ ਕੱਟ ਲੈਂਦੇ।
ਮਰਦਾਨਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਇੱਥੇ ਨੇੜੇ ਤੇੜੇ ਕੋਈ ਨਗਰ ਕੋਈ ਪਿੰਡ ਨਹੀਂ ਹੈ, ਪਿੰਡ ਦੇ ਵਿੱਚ ਰਾਤ ਕੱਟ ਲੈਂਦੇ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ ਨਹੀਂ,
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ ਨਹੀਂ,
ਆਪਾਂ ਜਿਸ ਕਾਰਜ ਵਾਸਤੇ ਜਿਹੜੇ ਕੰਮ ਵਾਸਤੇ ਆਏ ਆ, ਜਿਸ ਕਾਰਜ ਵਾਸਤੇ ਵਾਹਿਗੁਰੂ ਨੇ ਪਰਮੇਸ਼ਰ ਨੇ ਡਿਊਟੀ ਲਾਈ ਆ ਨਾ ਆਪਣੀ, ਆਪਾਂ ਉਹ ਕੰਮ ਕਰਨਾ ਹੈ।
ਆਪਾਂ ਜਿਸ ਕਾਰਜ ਵਾਸਤੇ ਜਿਹੜੇ ਕੰਮ ਵਾਸਤੇ ਆਏ ਆ, ਕਾਰਜ ਵਾਸਤੇ ਵਾਹਿਗੁਰੂ ਨੇ ਪਰਮੇਸ਼ਰ ਲਾਈ ਆ ਨਾ ਆਪਣੀ, ਉਹ ਕੰਮ ਕਰਨਾ।
ਗੁਰਮੁਖੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਗੁਰਮੁਖੋ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਜਦ ਇਸ ਦੀ ਕੁਟੀਆ ਦੇ ਕੋਲ ਜਾਂਦੇ ਨੇ, ਛੱਪਰੀ ਦੇ ਕੋਲ ਜਾਂਦੇ ਨੇ,
ਜਦ ਇਸ ਕੁਟੀਆ ਦੇ ਕੋਲ ਜਾਂਦੇ ਨੇ, ਛਪਰੀ ਦੇ ਕੋਲ ਜਾਂਦੇ ਨੇ,
ਤੇ ਮਰਦਾਨੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ
ਮਰਦਾਨੇ ਨੂੰ ਨਾਨਕ ਦੇਵ ਮਹਾਰਾਜ ਕਹਿੰਦੇ, ਮਰਦਾਨਿਆ
ਅੰਦਰ ਵੇਖ ਕੋਈ ਹੈ ਇਹਦੇ?
ਅੰਦਰ ਕੋਈ ਹੈ ਇਹਦੇ?
ਜਦੋਂ ਮਰਦਾਨਾ ਜਾ ਕੇ ਵੇਖਦਾ ਹੈ
ਮਰਦਾਨਾ ਜਾ ਕੇ ਵੇਖਦਾ
ਤੇ ਮਰਦਾਨਾ ਉਹਨੇ ਪੈਰੀ ਵਾਪਸ ਮੁੜ ਆਉਂਦਾ ਹੈ।
ਮਰਦਾਨਾ ਪੈਰੀ ਵਾਪਸ ਮੁੜ ਆਉਂਦਾ।
ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ,
ਸਤਿਗੁਰੂ ਸੱਚੇ ਪਾਤਸ਼ਾਹ,
ਆਪਾਂ ਇਸ ਛੱਪਰੀ ਦੇ ਵਿੱਚ ਰਾਤ ਕਿੱਦਾਂ ਕੱਟਾਂਗੇ?
ਆਪਾਂ ਇਸ ਛਪਰੀ ਦੇ ਵਿੱਚ ਰਾਤ ਕਿੱਦਾਂ ਕੱਟਾਂਗੇ?
ਕਹਿੰਦੇ ਕਿਉਂ?
ਕਹਿੰਦੇ ਕਿਉਂ?
ਕਹਿੰਦੇ ਇਸ ਕੁਟੀਆ ਦੇ ਵਿੱਚ ਤੇ ਇੱਕ ਕੁਸ਼ਟ ਰੋਗੀ ਪਿਆ ਹੈ,
ਕਹਿੰਦੇ ਇਹ ਕੁਟੀਆ ਦੇ ਵਿੱਚ ਰੋਗੀ ਪਿਆ,
ਜਿਹਦੇ ਕੋਲ ਖੜਿਆ ਨਹੀਂ ਜਾਂਦਾ,
ਖੜਿਆ ਨਹੀਂ ਜਾਂਦਾ,
ਜਿਹਦੇ ਸਰੀਰ ਦੇ ਵਿੱਚੋਂ ਇੰਨੀ ਬਦਬੂ ਗੰਦੀ ਮਾਰਦੀ ਹੈ, ਤੁਸੀਂ ਰਾਤ ਕੱਟਣ ਦੀ ਗੱਲ ਕਰਦੇ ਹੋ।
ਜਿਹਦੇ ਇੰਨੀ ਬਦਬੂ ਮਾਰਦੀ ਹੈ, ਰਾਤ ਕੱਟਣ ਦੀ ਗੱਲ ਕਰਦੇ ਹੋ।
ਗੁਰੂ ਨਾਨਕ ਦੇਵ ਮਹਾਰਾਜ ਨੂੰ ਮਰਦਾਨਾ ਕਹਿੰਦਾ, ਸਤਿਗੁਰੂ ਸਰੀਰ ਉਹਦਾ ਗਲਿਆ ਪਿਆ,
ਨਾਨਕ ਦੇਵ ਮਹਾਰਾਜ ਮਰਦਾਨਾ ਕਹਿੰਦਾ, ਸਤਿਗੁਰੂ ਸਰੀਰ ਉਹਦਾ ਗਲਿਆ ਪਿਆ,
ਸਰੀਰ ਦੇ ਵਿੱਚੋਂ ਇੰਨੀ ਗੰਦੀ ਬਦਬੂ ਮਾਰਦੀ ਹੈ,
ਸਰੀਰ ਦੇ ਵਿੱਚੋਂ ਇੰਨੀ ਗੰਦੀ ਬਦਬੂ ਮਾਰਦੀ ਹੈ,
ਉਹ ਆਪਣੇ ਮੂੰਹ ਦੇ ਨਾਲ ਕਹਿ ਰਿਹਾ ਵੀ ਮੈਥੋਂ ਦੂਰ ਹੋ ਜਾਓ।
ਉਹ ਆਪਣੇ ਮੂੰਹ ਦੇ ਨਾਲ ਕਹਿ ਰਿਹਾ ਵੀ ਦੂਰ ਹੋ ਜਾਓ।
ਗੁਰਮੁਖੋ,
ਗੁਰਮੁਖੋ,
ਇਹਦੇ ਘਰਦਿਆਂ ਨੇ, ਇਹਦੇ ਪਰਿਵਾਰ ਨੇ
ਇਹਦੇ ਘਰਦਿਆਂ ਨੇ, ਇਹਦੇ ਪਰਿਵਾਰ ਨੇ
ਇਹਨੂੰ ਇਸੇ ਕਰਕੇ ਦੂਰ ਕਰ ਦਿੱਤਾ ਸੀ ਕਿਉਂਕਿ ਇਹਦੇ ਸਰੀਰ ਤੇ ਕੋਹੜ ਚੱਲ ਗਿਆ,
ਇਸੇ ਕਰਕੇ ਦੂਰ ਕਰ ਦਿੱਤਾ ਸੀ ਸਰੀਰ ਤੇ ਕੋਹੜ ਚੱਲ ਗਿਆ,
ਇਹਦਾ ਸਰੀਰ ਇੰਨਾ ਰੋਗੀ ਹੋ ਗਿਆ,
ਇਹਦਾ ਸਰੀਰ ਇੰਨਾ ਰੋਗੀ ਹੋ ਗਿਆ,
ਕਿਉਂਕਿ ਘਰ 'ਚ ਰੱਖਿਆ ਨਹੀਂ। ਦੁਖੀ ਬੰਦੇ ਨੂੰ ਕਿਹੜਾ ਰੱਖਦਾ ਹੈ, ਰੋਗੀ ਬੰਦੇ ਨੂੰ ਕਿਹੜਾ ਘਰ 'ਚ ਰੱਖਦਾ ਹੈ।
ਰੱਖਿਆ ਨਹੀਂ, ਬੰਦੇ ਨੂੰ ਕਿਹੜਾ ਰੱਖਦਾ, ਬੰਦੇ ਨੂੰ ਕਿਹੜਾ ਘਰ 'ਚ ਰੱਖਦਾ।
ਇਹਦੀ ਛੱਪਰੀ ਇਸੇ ਕਰਕੇ ਹੀ ਖੇਤ ਦੇ ਵਿੱਚ ਪਾ ਦਿੱਤੀ ਸੀ,
ਇਸੇ ਕਰਕੇ ਖੇਤ ਦੇ ਵਿੱਚ ਪਾ ਦਿੱਤੀ ਸੀ,
ਕਿਉਂਕਿ ਇਹ ਰੋਜ਼ ਬਿਲਕਦੇ ਹੀ ਰਹਿੰਦਾ ਸੀਗਾ,
ਕਿਉਂਕਿ ਇਹ ਰੋਜ਼ ਤਿਲਕਦੇ ਹੀ ਰਹਿੰਦਾ ਸੀਗਾ,
ਰੋਜ਼ ਇਹਨੇ ਹਾਏ ਵੂ ਦੀਆਂ ਆਵਾਜ਼ਾਂ ਦੇਣੀਆਂ ਵੀ ਕੋਈ ਮੇਰੀ ਪੁਕਾਰ ਸੁਣ ਲਏ, ਕੋਈ ਮੇਰੇ ਦੁੱਖ ਨੂੰ ਦੂਰ ਕਰ ਦੇਵੇ।
ਰੋਜ਼ ਇਹਨੇ ਆਵਾਜ਼ਾਂ ਦੇਣੀਆਂ ਪੁਕਾਰ ਸੁਣ ਲੈ, ਕੋਈ ਮੇਰੇ ਦੁੱਖ ਨੂੰ ਦੂਰ ਕਰ ਦੇਵੇ।
ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਵਿਕਾਰ।
ਜੀਉ ਤਪਤ ਹੈ ਵਾਰੋ ਵਾਰ, ਤਪ ਤਪ ਖਪੈ ਬਹੁਤ ਕਾਰ।
ਜੈ ਤਨ ਬਾਣੀ ਬਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ।
ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ।
ਪੱਕਾ ਰੋਗੀ ਤੇ ਸਮਝਦੇ ਹੋ ਨਾ, ਜਿਹਦਾ ਰੋਗ ਪੱਕ ਗਿਆ ਹੋਵੇ,
ਪੱਕਾ ਰੋਗੀ ਤੇ ਸਮਝਦੇ ਹੋ ਨਾ, ਜਿਹਦਾ ਰੋਗ ਪੱਕ ਗਿਆ ਹੋਵੇ,
ਜਿਹਦੇ ਰੋਗ ਦਾ ਕੋਈ ਇਲਾਜ ਨਾ ਹੋਵੇ, ਰੋਗ ਵੱਧ ਗਿਆ ਹੋਵੇ, ਬਿਮਾਰੀ ਵੱਧ ਗਈ ਹੋਵੇ।
ਜਿਹਦੇ ਰੋਗ ਦਾ ਕੋਈ ਇਲਾਜ ਨਾ ਹੋਵੇ, ਰੋਗ ਵੱਧ ਗਿਆ ਹੋਵੇ, ਬਿਮਾਰੀ ਵੱਧ ਗਈ ਹੋਵੇ,
ਇਹਦਾ ਰੋਗ ਇੰਨਾ ਵੱਧ ਗਿਆ,
ਇਹਦਾ ਰੋਗ ਇੰਨਾ ਵੱਧ ਗਿਆ,
ਇਹਦੀ ਛੱਪਰੀ ਜਿਹੜੀ ਪਿੰਡ ਤੋਂ ਬਾਹਰ ਪਾ ਦਿੱਤੀ, ਖੇਤਾਂ ਦੇ ਵਿੱਚ ਪਾ ਦਿੱਤੀ ਇਹਦੇ ਘਰਦਿਆਂ ਨੇ,
ਛੱਪਰੀ ਜਿਹੜੀ ਪਿੰਡ ਤੋਂ ਬਾਹਰ ਪਾ ਦਿੱਤੀ, ਖੇਤਾਂ ਦੇ ਵਿੱਚ ਪਾ ਦਿੱਤੀ ਇਹਦੇ ਘਰਦਿਆਂ ਨੇ,
ਤੇ ਇਹਨੂੰ ਦੋ ਫੁਲਕੇ ਦੇਣੇ, ਦੂਰੋਂ ਫੜਾ ਦੇਣੇ,
ਇਹਨੂੰ ਦੋ ਫੁਲਕੇ ਦੇਣੇ, ਦੂਰੋਂ ਫੜਾ ਦੇਣੇ,
ਦੂਰੋਂ ਫੜਾ ਕੇ ਫੁਲਕੇ ਮੂੰਹ ਤੇ ਕੱਪੜਾ ਧਰ ਕੇ ਵਾਪਸ ਮੁੜ ਆਉਣਾ।
ਦੂਰੋਂ ਫੜਾ ਕੇ ਫੁਲਕੇ ਮੂੰਹ ਤੇ ਕੱਪੜਾ ਧਰ ਕੇ ਵਾਪਸ ਮੁੜ ਆਉਣਾ।
ਪਰ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਗਏ ਇਹਦੇ ਕੋਲ।
ਪਰ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਗਏ ਇਹਦੇ ਕੋਲ।
ਮਰਦਾਨਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਗਲਿਆ ਪਿਆ ਹੈ, ਸਰੀਰ ਦੇ ਵਿੱਚੋਂ ਇੰਨੀ ਬਦਬੂ ਗੰਦੀ ਮਾਰਦੀ ਹੈ, ਤੁਸੀਂ ਕਹਿੰਦੇ ਹੋ ਰਾਤ ਕੱਟਣੀ ਹੈ ਇਹਦੇ ਕੋਲ, ਖੜਨ ਨੂੰ ਤਾਂ ਜੀਅ ਨਹੀਂ ਕਰਦਾ।
ਮਰਦਾਨਾ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਗਲਿਆ ਪਿਆ ਹੈ, ਸਰੀਰ ਦੇ ਵਿੱਚ ਇੰਨੀ ਬਦਬੂ ਗੰਦੀ ਮਾਰਦੀ ਹੈ, ਤੁਸੀਂ ਕਹਿੰਦੇ ਰਾਤ ਕੱਟਣੀ ਇਹਦੇ ਕੋਲ ਖੜਨ ਨੂੰ ਜੀਅ ਨਹੀਂ ਕਰਦਾ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨਹੀਂ,
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨਹੀਂ,
ਆਪਾਂ ਇਹਦੀ ਮਦਦ ਕਰਾਂਗੇ।
ਆਪਾਂ ਇਹਦੀ ਮਦਦ ਕਰਾਂਗੇ।
ਜਿੱਥੇ ਦੁਨੀਆ ਨੱਕ ਵੱਟ ਜੇ ਨਾ ਪਿਆਰਿਓ, ਜਿੱਥੇ ਦੁਨੀਆ ਨੱਕ ਵੱਟ ਜੇ,
ਜਿੱਥੇ ਦੁਨੀਆ ਨੱਕ ਵੱਟ ਜੇ ਨਾ ਪਿਆਰੇ, ਜਿੱਥੇ ਦੁਨੀਆ ਨੱਕ ਵੱਟ ਜੇ,
ਜਿੱਥੇ ਆਪਣੇ ਜੰਮੇ ਪਾਸਾ ਵੱਟ ਜਾਣ,
ਜਿੱਥੇ ਆਪਣੇ ਜੰਮੇ ਪਾਸਾ ਵੱਟ ਜਾਣ,
ਉੱਥੇ ਜੇਕਰ ਬੰਦਾ ਰੱਬ ਨੂੰ ਧਿਆ ਲਵੇ, ਪਰਮੇਸ਼ਰ ਨੂੰ ਧਿਆ ਲਵੇ,
ਜੇਕਰ ਬੰਦਾ ਰੱਬ ਨੂੰ ਧਿਆ ਲਵੇ, ਪਰਮੇਸ਼ਰ ਨੂੰ ਧਿਆ ਲਵੇ,
ਤਾਂ ਪਰਮਾਤਮਾ ਪਾਸਾ ਨਹੀਂ ਵੱਟਦਾ।
ਪਰਮਾਤਮਾ ਪਾਸਾ ਨਹੀਂ ਵੱਟਦਾ।
ਜਿਹੜਾ ਅਜਾਮਲ ਸੀ ਨਾ, ਅਜਾਮਲ ਬ੍ਰਾਹਮਣ ਸੀਗਾ, 4 ਵੇਦ 6 ਸ਼ਸਤਰ 18
ਜਿਹੜਾ ਅਜਾਮਲ ਸੀ ਨਾ, ਅਜਾਮਲ ਬ੍ਰਾਹਮਣ ਸੀਗਾ, 4 ਵੇਦ 6 ਸ਼ਸਤਰ 18
ਪੁਰਾਣਾਂ ਦਾ ਗਿਆਤਾ, 27 ਸਿਮਰਤੀਆਂ ਦਾ ਗਿਆਤਾ, ਵੇਦਾਂ ਦਾ ਗਿਆਤਾ,
ਪੁਰਾਣਾਂ ਦਾ ਗਿਆਤਾ, 27 ਸਿਮਰਤੀਆਂ ਦਾ ਗਿਆਤਾ, ਵੇਦਾਂ ਦਾ ਗਿਆਤਾ,
ਵੇਸ਼ਵਾ ਦੇ ਨਾਲ ਵਿਆਹ ਕਰਾ ਲੈਂਦਾ ਹੈ,
ਵੇਸ਼ਵਾ ਦੇ ਨਾਲ ਵਿਆਹ ਕਰਾ ਲੈਂਦਾ,
ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ।
ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ, ਨਾਰਾਇਣ ਨਾਰਾਇਣ ਸਿਮਰਦਾ, ਪਰਮਾਤਮਾ ਨੂੰ ਯਾਦ ਕਰਦਾ,
ਆਖਰਕਾਰ ਨਾਰਾਇਣ ਨਾਰਾਇਣ ਸਿਮਰਦਾ, ਪਰਮਾਤਮਾ ਨੂੰ ਯਾਦ ਕਰਦਾ, ਇਹਦੀ ਕਲਿਆਣ ਹੋ ਜਾਂਦੀ ਹੈ, ਮੁਕਤੀ ਹੋ ਜਾਂਦੀ ਹੈ।
ਕਲਿਆਣ ਹੋ ਜਾਂਦੀ, ਮੁਕਤੀ ਹੋ ਜਾਂਦੀ।
ਹੁਣ ਇਹਦੀ ਜਿਹੜੀ ਹਾਲਤ ਹੈ ਇੱਦਾਂ ਦੀ ਵੀ ਹੈ, ਪਿੰਡ ਦਿਆਂ ਨੇ ਬਾਹਰ ਕੱਢਿਆ ਵਾ, ਘਰਦਿਆਂ ਨੇ ਬਾਹਰ ਕੱਢ ਦਿੱਤਾ, ਛੱਪਰੀ ਪਾਈ ਹੋਈ ਹੈ।
ਹੁਣ ਇਹਦੀ ਜਿਹੜੀ ਹਾਲਤ ਹੈ ਇੱਦਾਂ ਦੀ ਵੀ ਹੈ, ਬੰਦਿਆਂ ਨੇ ਬਾਹਰ ਕੱਢਿਆ, ਘਰਦਿਆਂ ਨੇ ਬਾਹਰ ਕੱਢ ਦਿੱਤਾ, ਛੱਪਰੀ ਪਾਈ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆਂ ਇਉਂ ਨਾ ਕਰ, ਆਪਾਂ ਇਹਦਾ ਇਲਾਜ ਕਰਨਾ ਹੈ, ਕਿਉਂਕਿ ਮੇਰਾ ਵੈਦ ਗੁਰੂ ਗੋਵਿੰਦਾ, ਉਹ ਵੈਦ ਹੈ।
ਕਹਿੰਦੇ ਮਰਦਾਨਿਆਂ ਇਉਂ ਨਾ, ਆਪਾਂ ਇਹਦਾ ਇਲਾਜ ਕਰਨਾ ਹੈ, ਕਿਉਂਕਿ ਮੇਰਾ ਵੈਦ ਗੁਰੂ ਗੋਵਿੰਦਾ, ਵੈਦ ਹੈ,
ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਬਿੰਗਾ ਹੋਆ।
ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਬਿੰਗਾ ਹੋਆ।
ਜਦੋਂ ਵਿੱਚ ਆ ਕੇ ਖੜ੍ਹ ਜਾਵੇ ਕਰਤਾ ਪੁਰਖ, ਫਿਰ ਸੱਚੀ ਉਹ ਬਾਲ ਨਹੀਂ ਵਿੰਗਾ ਹੋਣ ਦਿੰਦਾ, ਉਹ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ।
ਜਦੋਂ ਵਿੱਚ ਆ ਕੇ ਖੜ ਜਾਵੇ ਕਰਤਾ ਪੁਰਖ, ਬਾਲ ਨਹੀਂ ਵਿੰਗਾ ਹੋਣ, ਉਹ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਤੱਤੀਆਂ ਹਵਾਵਾਂ ਤੋਂ ਬਚਾ ਲੈਂਦਾ।
ਤਾਤੀ ਵਾਓ ਨਾ ਲੱਗਈ ਪਾਰ ਬ੍ਰਹਮ ਸਰਨਾਈ, ਉਹ ਵੀ ਤੱਤੀਆਂ ਹਵਾਵਾਂ ਤੋਂ ਵੀ ਬਚਾ ਲੈਂਦਾ। ਜਿਸ ਦਾ ਸਾਹਿਬ ਡਾਢਾ ਹੋਏ ਤਿਸਨੂੰ ਮਾਰ ਨਾ ਸਕੈ, ਉਹਨੂੰ ਕੋਈ ਮਾਰ ਨਹੀਂ ਸਕਦਾ।
ਜਿਸ ਦਾ ਸਾਹਿਬ ਡਾਢਾ ਹੋਏ ਤਿਸਨੂੰ ਮਾਰ ਨਾ ਸਕੈ, ਉਹਨੂੰ ਕੋਈ ਮਾਰ ਨਹੀਂ ਸਕਦਾ।
ਪਰ ਛੱਟਿਆ ਤੇ ਇਹ ਦੂਰ ਇਸੇ ਕਰਕੇ ਸੀ ਨਾ ਵੀ ਆਪੇ ਬਿਲਕ ਕੇ ਮਰ ਜਾਏਗਾ, ਵੀ ਕਿਹੜਾ ਸੰਭਾਲੇਗਾ ਇਹਨੂੰ, ਕਿਹੜਾ ਇਹਦੀ ਸੇਵਾ ਕਰੇਗਾ।
ਛੱਡਿਆ ਤੇ ਇਹ ਦੂਰ ਇਸੇ ਕਰਕੇ ਸੀ ਨਾ ਵੀ ਆਪੇ ਬਿਲਕ ਕੇ ਮਰ ਜਾਏਗਾ, ਕਿਹੜਾ ਸੰਭਾਲੇਗਾ, ਕਿਹੜਾ ਇਹਦੀ ਸੇਵਾ ਕਰੇਗਾ।
ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆਂ ਨਹੀਂ, ਦੁਨੀਆ ਦੇ ਵਿੱਚ ਇਹਦਾ ਕੋਈ ਨਹੀਂ ਹੈਗਾ।
ਨਾਨਕ ਦੇਵ ਮਹਾਰਾਜ ਕਹਿੰਦੇ ਮਰਦਾਨਿਆਂ ਨਹੀਂ, ਦੁਨੀਆ ਦੇ ਵਿੱਚ ਇਹਦਾ ਕੋਈ ਨਹੀਂ ਹੈਗਾ।
ਦੁਨੀਆ ਦੇ ਵਿੱਚ ਇਹਦੀ ਸੇਵਾ ਕਰਨ ਵਾਲਾ, ਇਹਨੂੰ ਸੰਭਾਲਣ ਵਾਲਾ ਕੋਈ ਨਹੀਂ ਹੈਗਾ।
ਦੁਨੀਆ ਦੇ ਵਿੱਚ ਇਹਦੀ ਸੇਵਾ ਕਰਨ ਵਾਲਾ, ਇਹਨੂੰ ਸੰਭਾਲਣ ਵਾਲਾ ਕੋਈ ਨਹੀਂ ਹੈਗਾ।
ਇਹ ਬਹੁਤ ਲੰਬੇ ਸਮੇਂ ਤੋਂ ਬਿਲਕਦਾ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਇਹ ਹਾਏ ਹਾਏ ਦੀਆਂ ਦੁਹਾਈਆਂ ਪਾ ਰਿਹਾ।
ਇਹ ਬਹੁਤ ਲੰਬੇ ਸਮੇਂ ਤੋਂ ਹੈ, ਪਾਪੀ ਕਰਮ ਕਮਾਵਦੇ ਕਰਦੇ ਹਾਏ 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 ਦੀਆਂ ਦੁਹਾਈਆਂ ਪਾ ਰਿਹਾ।
ਇਹ ਰੋਜ਼ ਯਾਦ ਕਰਦਾ ਪਿਆ।
ਇਹ ਰੋਜ਼ ਯਾਦ ਕਰਦਾ ਪਿਆ।
ਆਪਾਂ ਇਹਦੇ ਕੋਲੇ ਆਏ ਹਾਂ
ਆਪਾਂ ਇਹਦੇ ਕੋਲੇ ਆਏ ਆ
ਤੇ ਆਪਾਂ ਇਹਨੂੰ ਇੱਦਾਂ ਬਿਲਕਦੇ ਨੂੰ ਥੋੜ੍ਹੀ ਛੱਡ ਕੇ ਚਲਿਆ ਜਾਣਾ ਹੈ।
ਆਪਾਂ ਇਹਨੂੰ ਇੱਦਾਂ ਬਿਲਕੁਲ ਛੱਡ ਕੇ ਚਲਿਆ ਜਾਣਾ ਨਹੀਂ।
ਨਹੀਂ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਕੁਸ਼ਟ ਰੋਗੀ ਆ ਜੀ ਜਿਹੜਾ,
ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਕੁਸ਼ਟ ਰੋਗੀ ਆ ਜੀ ਜਿਹੜਾ,
ਇਹਦੀ ਛੱਪਰੀ 'ਚ ਵੜੇ ਮੇਰੇ ਗੁਰੂ ਨਾਨਕ ਦੇਵ ਮਹਾਰਾਜ।
ਇਹਦੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ।
ਮਰਦਾਨੇ ਨੂੰ ਕਹਿੰਦੇ ਮਰਦਾਨਿਆਂ ਰਬਾਬ ਛੇੜ,
ਮਰਦਾਨੇ ਮਰਦਾਨਿਆਂ ਰਬਾਬ ਸੇ
ਰਬਾਬ ਛੇੜੀ ਮਰਦਾਨੇ ਨੇ, ਕਹਿੰਦੇ ਸ਼ਬਦ ਗਾ ਤੂੰ ਬਾਣੀ ਦਾ।
ਰਬਾਬ ਛੇੜੀ ਮਰਦਾਨੇ ਨੇ, ਸ਼ਬਦ ਗਾ ਤੂੰ ਬਾਣੀ ਦਾ।
ਭਾਈ ਮਰਦਾਨੇ ਨੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਹੈ
ਭਾਈ ਮਰਦਾਨੇ ਨੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ ਹੈ।
ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ
ਥੋੜ੍ਹਾ ਜਿਹਾ ਪਾਣੀ ਉਬਾਲਿਆ
ਥੋੜ੍ਹਾ ਜਿਹਾ ਪਾਣੀ ਉਬਾਲਿਆ
ਤੇ ਗੁਰਮੁਖੋ
ਤੇ ਗੁਰਮੁਖੋ
ਕੋਸਾ ਜਿਹਾ ਪਾਣੀ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਕੋਲੋਂ ਦਵਾਈ ਕੱਢੀ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਦੇ ਜ਼ਖਮਾਂ ਨੂੰ ਸਾਫ਼ ਕੀਤਾ, ਇਹਦੇ ਮੱਲਮ ਪੱਟੀ ਕੀਤੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੇ ਇਹਨੂੰ ਕੁਝ ਆਰਾਮ ਮਿਲਿਆ।
ਪਾਣੀ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੇ ਕੋਲੋਂ ਦਵਾਈ ਕੱਢੀ ਹੈ। ਮਹਾਰਾਜ ਜੀ ਨੇ ਜ਼ਖਮਾਂ ਨੂੰ ਸਾਫ਼ ਕੀਤਾ, ਇਹਦੇ ਮੱਲਮ ਪੱਟੀ ਕੀਤੀ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਇਹਨੂੰ ਆਰਾਮ ਮਿਲਿਆ।
ਕਿਉਂਕਿ ਦੋ ਚੀਜ਼ਾਂ ਹੋ ਗਈਆਂ ਨਾ ਇੱਥੇ,
ਦੋ ਚੀਜ਼ਾਂ ਹੋ ਗਈਆਂ ਨਾ ਇੱਥੇ,
ਇੱਕ ਤੇ ਪਰਮੇਸ਼ਰ ਦਾ ਨਾਮ ਆਤਮਿਕ ਖੁਰਾਕ ਮਿਲ ਗਈ, ਸ਼ਬਦ ਕੀਰਤਨ ਹੋ ਰਿਹਾ ਨਾਲ।
ਇੱਕ ਤੇ ਪਰਮੇਸ਼ਰ ਦਾ ਨਾਮ ਆਤਮਿਕ ਖੁਰਾਕ ਮਿਲ ਗਈ, ਸ਼ਬਦ ਕੀਰਤਨ ਹੋ ਰਿਹਾ ਨਾਲ।
ਇਹਦਾ ਮਨੋਬਲ ਸੀ ਜਿਹੜਾ ਬਾਣੀ ਦੇ ਨਾਲ ਉੱਚਾ ਚੁੱਕਿਆ
ਇਹਦਾ ਮਨੋਬਲ ਸੀ ਜਿਹੜਾ ਬਾਣੀ ਦੇ ਨਾਲ ਉੱਚਾ ਚੁੱਕਿਆ,
ਵੀ ਤੂੰ ਠੀਕ ਹੋ ਜਾਏਗਾ, ਐਸੀ ਕੋਈ ਗੱਲ ਨਹੀਂ ਹੈ।
ਠੀਕ ਹੋ ਜਾਏਗਾ, ਐਸੀ ਕੋਈ ਗੱਲ ਨਹੀਂ।
ਕਿਉਂਕਿ ਲੋਕਾਂ ਨੇ ਤੇ ਇਸੇ ਕਰਕੇ ਬਾਹਰ ਕੱਢ ਦਿੱਤਾ ਸੀ ਵੀ ਇਹ ਨਹੀਂ ਠੀਕ ਹੋ ਸਕਦਾ, ਇਹਦਾ ਤਾਂ ਮਰ ਕੇ ਖਹਿੜਾ ਛੁੱਟੇਗਾ।
ਲੋਕਾਂ ਨੇ ਕਰਕੇ ਬਾਹਰ ਕੱਢ ਦਿੱਤਾ ਸੀ, ਇਹ ਨਹੀਂ ਠੀਕ ਹੋ ਸਕਦਾ, ਕਿਹੜਾ ਸੁੱਟੇਗਾ।
ਇਹਦਾ ਮਨੋਬਲ ਜਿਹੜਾ ਡਾਊਨ ਹੋ ਚੁੱਕਿਆ ਸੀ, ਕਮਜ਼ੋਰ ਹੋ ਚੁੱਕਿਆ ਸੀਗਾ।
ਇਹਦਾ ਮਨੋਬਲ ਜਿਹੜਾ ਡਾਊਨ ਹੋ ਚੁੱਕਿਆ, ਕਮਜ਼ੋਰ ਹੋ ਚੁੱਕਿਆ ਸੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦੀ ਛੱਪਰੀ 'ਚ ਹੀ ਰਹਿੰਦੇ ਨੇ।
ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦੀ ਛੱਪਰੀ 'ਚ ਹੀ ਰਹਿੰਦੇ ਨੇ।
ਮਰਦਾਨਾ ਸ਼ਬਦ ਕੀਰਤਨ ਕਰਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦਾ ਇਲਾਜ ਕਰਦੇ ਨੇ।
ਮਰਦਾਨਾ ਸ਼ਬਦ ਕੀਰਤਨ ਕਰਦਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਹਦਾ ਇਲਾਜ ਕਰਦਾ।
ਗੁਰਮੁਖੋ, ਅੱਜ ਕੁਝ ਹੋਰ, ਕੱਲ੍ਹ ਕੁਝ ਹੋਰ, ਦਿਨ ਬ ਦਿਨ ਫਰਕ ਪੈਂਦਾ ਰਿਹਾ ਸਰੀਰ ਦਾ ਇਹਦਾ।
ਗੁਰਮੁਖੋ, ਅੱਜ ਕੁਝ ਹੋਰ, ਕੱਲ੍ਹ ਕੁਝ ਹੋਰ, ਦਿਨ ਬ ਦਿਨ ਫਰਕ ਪੈਂਦਾ ਰਿਹਾ ਸਰੀਰ ਦਾ।
ਹੌਲੀ ਹੌਲੀ
ਹੌਲੀ ਹੌਲੀ
ਇਹਦਾ ਸਰੀਰ 9 ਵਰ 9 ਹੋ ਗਿਆ।
ਇਹਦਾ ਸਰੀਰ 9 ਵਰ 9 ਹੋ ਗਿਆ।
ਇਹਦੇ ਜਿਹੜਾ ਤਨ ਤੇ ਕੋਹੜ ਸੀ ਨਾ ਗੁਰਮੁਖੋ, ਜਿਹੜਾ ਬਿਮਾਰੀ ਦੇ ਨਾਲ ਘਿਰਿਆ ਵਾ ਸੀਗਾ, ਉਹ ਸਾਰੀ ਬਿਮਾਰੀ ਹੈ ਜਿਹੜੀ ਕੱਟੀ ਗਈ।
ਇਹਦੇ ਜਿਹੜਾ ਕੋਹੜ ਸੀ ਨਾ ਗੁਰਮੁਖੋ, ਜਿਹੜਾ ਬਿਮਾਰੀ ਦੇ ਨਾਲ ਘਿਰਿਆ ਵਾ ਸੀਗਾ, ਸਾਰੀ ਬਿਮਾਰੀ ਹੈ ਜਿਹੜੀ ਕੱਟੀ ਗਈ, ਕੱਟੀ ਵੀ ਕਿਉਂ ਨਾ ਜਾਵੇ।
ਕੱਟੀ ਵੀ ਕਿਉਂ ਨਾ ਜਾਵੇ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਖੁਦ ਇਹਦਾ ਦੁੱਖ ਕੱਟਣ ਵਾਸਤੇ,
ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਕੱਟਣ ਵਾਸਤੇ,
ਇਹਨੂੰ ਠੀਕ ਕਰਨ ਵਾਸਤੇ ਇਹਦੀ ਛੱਪਰੀ ਦੇ ਵਿੱਚ ਆਏ।
ਇਹਨੂੰ ਠੀਕ ਕਰਨ ਵਾਸਤੇ ਛੱਪਰੀ ਦੇ ਵਿੱਚ ਆਏ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਖਲੋ ਗਿਆ, ਸਤਿਗੁਰੂ
ਨਾਨਕ ਦੇਵ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਖਲੋ ਗਿਆ, ਸਤਿਗੁਰੂ
ਤੁਸੀਂ ਮੇਰੇ ਤੇ ਇੰਨਾ ਕਿਰਪਾ ਕੀਤੀ, ਇੰਨੀ ਮਿਹਰ ਕੀਤੀ, ਤਰਸ ਪਿਆ,
ਮੇਰੇ ਤੇ ਇੰਨਾ ਕਿਰਪਾ ਕੀਤੀ, ਇੰਨੀ ਮਿਹਰ ਕੀਤੀ, ਤਰਸ ਪਿਆ,
ਮਿਹਰਮਤ ਹੋਈ, ਸਤਿਗੁਰ ਸੱਜਣ ਮਿਲਿਆ।
ਰਹਿਮਤ ਹੋਈ, ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾਂ, ਨਾਨਕ ਨਾਮ ਮਿਲੈ ਤਾਂ ਜੀਵਾਂ।
ਨਾਨਕ ਨਾਮ ਮਿਲੈ ਤਾਂ, ਨਾਨਕ ਨਾਮ ਮਿਲੈ ਤਾਂ ਜੀਵਾਂ।
ਹੁਣ ਮੇਰੀ ਬਿਰਤੀ ਆ ਨਾ ਜਿਹੜੀ, ਉਹ ਇਦਾਂ ਦੀ ਬਣ ਗਈ।
ਹੁਣ ਮੇਰੀ ਬਿਰਤੀ ਆ ਨਾ ਜਿਹੜੀ, ਉਹ ਇੱਦਾਂ ਦੀ ਬਣ ਗਈ।
ਆ ਜਿਹੜਾ ਤੁਸੀਂ ਮੈਨੂੰ ਸ਼ਬਦ ਕੀਰਤਨ ਸੁਣਾਇਆ ਹੈ,
ਆਹ ਜਿਹੜਾ ਤੁਸੀਂ ਮੈਨੂੰ ਸ਼ਬਦ ਕੀਰਤਨ ਸੁਣਾਇਆ ਹੈ,
ਰੱਬ ਦਾ ਨਾਮ, ਪਰਮੇਸ਼ਰ ਦੇ ਨਾਮ ਨੂੰ ਜੇ ਜਪਦਾ ਹਾਂ ਤਾਂ ਮੈਂ ਜਿਉਂਦਾ ਹਾਂ, ਜੇ ਰੱਬ ਦਾ ਨਾਮ ਵਿਸਰਦਾ ਨਾ ਤਾਂ ਮੇਰੀ ਮੌਤ ਹੋ ਜਾਂਦੀ ਹੈ।
ਰੱਬ ਦਾ ਨਾਮ, ਪਰਮੇਸ਼ਰ ਦੇ ਨਾਮ ਨੂੰ ਜਪਦਾ ਹਾਂ ਤਾਂ ਮੈਂ ਜਿਉਂਦਾ ਹਾਂ, ਜੇ ਰੱਬ ਦਾ ਨਾਮ ਵਿਸਰਦਾ ਨਾ ਮੌਤ ਹੋ ਜਾਂਦੀ।
ਆਖੋ ਸਤਨਾਮ।
ਸਤਨਾਮ।
ਮੈਂ ਮਰਿਆ ਜਾਂ ਸਮਝਦਾ ਆਪਣੇ ਆਪ ਨੂੰ,
ਮਰਿਆ ਜਾਂ ਸਮਝਦਾ ਆਪਣੇ ਆਪ,
ਮੈਂ ਸਮਝਦਾ ਵੀ ਮੈਂ ਮਰਿਆ ਹੋਇਆ,
ਮੈਂ ਸਮਝਦਾ ਮੈਂ ਮਰਿਆ ਹੋਇਆ,
ਕਿਉਂਕਿ ਉਹ ਸਾਰੇ ਰੋਗਾਂ ਦਾ ਇਲਾਜ ਕਰਨ ਜਾਣਦਾ ਅਵੈਧ ਹੈ।
ਕਿਉਂਕਿ ਉਹ ਸਾਰੇ ਰੋਗਾਂ ਦਾ ਇਲਾਜ ਕਰਨ ਜਾਣਦਾ ਵੈਦ ਹੈ।
ਤੇ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ, ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਅਬ ਖੁਦ ਮੁਖ ਦੇਵੈ, ਕਾਟੈ ਜਮ ਕੀ।
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕੀਤੀ, ਮੇਰਾ ਵੈਦ ਗੁਰੂ ਗੋਬਿੰਦਾ ਹਰ ਨਾਮ ਅਬ ਦੇਵੈ, ਕਾਟੈ ਜਮ ਕੀ।
ਉਹ ਪਿਆਰਿਓ, ਕੱਲੇ ਇਹਦੇ ਸਰੀਰ ਦੇ ਰੋਗ ਨੂੰ ਨਹੀਂ ਕੱਟਿਆ, ਇਹਦੇ ਜਨਮਾਂ ਮਰਨਾਂ ਦਾ ਜਿਹੜਾ ਦੁੱਖ ਸੀ, ਕੋਹੜ ਸੀ, ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੇ ਉਹ ਵੀ ਕੱਟ ਦਿੱਤਾ ਹੈ।
ਉਹ ਕੱਲੇ ਇਹਦੇ ਸਰੀਰ ਦੇ ਰੋਗ ਕਟਿਆ, ਇਹਦੇ ਜਨਮਾਂ ਮਰਨਾਂ ਦਾ ਜਿਹੜਾ ਦੁੱਖ ਕੋਹੜ ਸੀ, ਮੇਰੇ ਗੁਰੂ ਨਾਨਕ ਦੇਵ ਉਹ ਵੀ ਕੱਟ ਦਿੱਤਾ।
ਆਖੋ ਸਤਨਾਮ।
ਸਤਨਾਮ।
ਜਨਮ ਮਰਨੀ ਹੀ ਖਤਮ ਕਰ ਦਿੱਤਾ।
ਜਨਮ ਮਰਨ ਹੀ ਖਤਮ ਕਰ ਦਿੱਤਾ।
ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ।
ਮੇਰੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ
ਗੁਰੂ ਨਾਨਕ ਦੇਵ ਮਹਾਰਾਜ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ।
ਨਾਨਕ ਦੇਵ ਮਹਾਰਾਜ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਜਿਹੜੇ ਲੋਕੀ ਨਾ ਮੂੰਹ ਤੇ ਕੱਪੜਾ ਧਰ ਕੇ ਗੱਲ ਕਰਦੇ ਸਨ,
ਜਿਹੜੇ ਲੋਕੀ ਨਾ ਮੂੰਹ ਤੇ ਕੱਪੜਾ ਧਰ ਕੇ ਗੱਲ ਕਰਦੇ ਸਨ,
ਜਿੱਧਰੋਂ ਹਵਾ ਆਉਂਦੀ ਸੀ
ਜਿੱਧਰੋਂ ਹਵਾ ਆਉਂਦੀ ਸੀ
ਇਹਦੀ ਛੱਪਰੀ ਵੱਲ,
ਛੱਪਰੀ ਵੱਲ,
ਤੇ ਗੁਰਮੁਖ ਪਿਆਰਿਓ ਲੋਕੀ ਪਿੱਠ ਕਰ ਲੈਂਦੇ ਸਨ
ਪਿਆਰੇ ਲੋਕੀ ਪਿੱਠ ਕਰ ਲੈਂਦੇ ਸਨ,
ਵੀ ਇੰਨੀ ਬਦਬੋ।
ਇੰਨੀ ਬਦਬੂ।
ਤੇ ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਸੁਣ ਕੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਕੀਰਤਨ ਸੁਣ ਕੇ ਇਹਦਾ ਕੋਹੜ ਠੀਕ ਹੋਇਆ।
ਦੇ ਮਹਾਰਾਜ ਦੀ ਬਾਣੀ ਸੁਣ ਕੇ, ਨਾਨਕ ਦੇਵ ਮਹਾਰਾਜ ਜੀ ਦਾ ਕੀਰਤਨ ਸੁਣ ਕੇ ਇਹਦਾ ਕੋਹੜ ਠੀਕ ਹੋਇਆ।
ਤੇ ਗੁਰਮੁਖੋ ਫਿਰ ਉਹੀ ਲੋਕ ਜਿਹੜੇ ਪਾਸਾ ਵੱਟਦੇ ਸਨ, ਜਿਹੜੇ ਥੂ ਥੂ ਕਰਦੇ ਸਨ, ਉਹੀ ਲੋਕ ਇਹਦੇ ਚਰਨ ਪਰਸ਼ਨ ਵਾਸਤੇ ਆਏ।
ਗੁਰਮੁਖੋ, ਉਹੀ ਲੋਕ ਜਿਹੜੇ ਪਾਸਾ ਵੱਟਦੇ ਸਨ, ਜਿਹੜੇ ਥੂ ਥੂ ਕਰਦੇ ਸਨ, ਉਹੀ ਲੋਕ ਚਰਨ ਪਰਸਣ ਵਾਸਤੇ ਆਏ।
ਉਹੀ ਲੋਕ ਗੁਰਮੁਖ ਪਿਆਰਿਓ ਜੈ ਜੈਕਾਰਾਂ ਕਰਦੇ ਨੇ।
ਉਹੀ ਲੋਕ ਗੁਰਮੁਖ ਪਿਆਰਿਓ ਜੈ ਜੈਕਾਰਾਂ ਕਰਦੇ, ਉਹੀ ਲੋਕ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਦੀ ਸਿਫਤ ਕਰਦੇ।
ਉਹੀ ਲੋਕ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿਫਤ ਕਰਦੇ ਨੇ। ਜਿਹੜੇ ਮਰਦਾਨੇ ਨੂੰ ਕਹਿੰਦੇ ਸੀ, ਮਰਦਾਨਿਆ ਤੂੰ ਤੇ ਹਿੰਦੂ ਦੇ ਨਾਲ ਤੁਰਿਆ ਫਿਰਦਾ,
ਜਿਹੜੇ ਮਰਦਾਨੇ ਨੂੰ ਕਹਿੰਦੇ ਸੀ, ਮਰਦਾਨਿਆ ਹਿੰਦੂ ਦੇ ਨਾਲ ਤੁਰਿਆ ਫਿਰਦਾ,
ਤੂੰ ਮੁਸਲਮਾਨ ਹੋ ਕੇ ਇੱਕ ਕਾਫਰ ਦੇ ਨਾਲ ਤੁਰਿਆ ਫਿਰਦਾ।
ਮੁਸਲਮਾਨ ਹੋ ਕੇ ਇੱਕ ਕਾਫਰ ਦੇ ਨਾਲ ਤੁਰਿਆ ਫਿਰਦਾ।
ਜਿਹੜੇ ਮਰਦਾਨੇ ਨੂੰ ਰਹਿਣ ਵਾਸਤੇ ਜਗ੍ਹਾ ਨਹੀਂ ਦਿੰਦੇ ਸਨ, ਘਰ 'ਚ ਵੜਨ ਨਹੀਂ ਦਿੰਦੇ ਸਨ, ਤੇ ਗੁਰਮੁਖ ਪਿਆਰਿਓ ਉਹ ਲੋਕੀ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਆ ਕੇ ਨਮਸਕਾਰਾਂ ਕਰਦੇ ਨੇ।
ਜਿਹੜੇ ਮਰਦਾਨੇ ਨੂੰ ਰਹਿਣ ਵਾਸਤੇ ਜਗ੍ਹਾ ਨਹੀਂ ਦਿੰਦੇ ਸਨ, ਘਰ 'ਚ ਵੜਨ ਨਹੀਂ ਦਿੰਦੇ ਸਨ, ਪਿਆਰਿਓ ਉਹ ਲੋਕੀ ਧੰਨ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਆ ਕੇ ਨਮਸਕਾਰਾਂ ਕਰਦੇ।
ਕਿਉਂ?
ਕਿਉਂ?
ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਐਸਾ ਰੋਗ ਕੱਟਿਆ, ਐਸੀ ਇਹਦੀ ਬਿਮਾਰੀ ਕੱਟੀ, ਇਹਦਾ ਸਰੀਰ ਕੰਚਨ ਵਰਗਾ, ਸੱਚੀ ਸਿਉਣੇ ਵਰਗਾ ਹੋ ਗਿਆ ਹੈ।
ਗੁਰੂ ਨਾਨਕ ਦੇਵ ਮਹਾਰਾਜ ਐਸਾ ਰੋਗ ਕੱਟਿਆ, ਐਸੀ ਇਹਦੀ ਬਿਮਾਰੀ ਕੱਟੀ, ਇਹਦਾ ਸਰੀਰ ਕੰਚਨ ਵਰਗਾ, ਸੋਨੇ ਵਰਗਾ ਹੋ।